ਬੱਚਿਆਂ ਦਾ ਫਰਜ਼ ਹੈ ਕਿ ਤੁਸੀਂ ਅੱਛਾ ਖੇਡੋਗੇ, ਅੱਛੇ ਆਰਟਿਸਟ ਹੋ, ਵੱਡੇ ਕਾਲਜਾਂ 'ਚ ਜਾਓ, ਵੱਡੇ ਸ਼ਹਿਰਾਂ 'ਚ ਪਹੁੰਚੋ, ਆਪਣੇ ਆਪ ਨੂੰ ਐਕਸਪਲੋਰ ਕਰੋ, ਜਾਓ, ਵਧੋ। ਚੰਡੀਗੜ੍ਹ ਕਿਸੇ ਕਾਲਜ 'ਚ ਸਪੋਰਟਸ ਕੋਟੇ 'ਚ ਕਹਿੰਦੇ ਐਡਮਿਸ਼ਨ ਲੈਣੀ ਹੈ, ਉੱਥੇ ਐਡਮਿਸ਼ਨ ਮਿਲ ਜੇਗੀ, ਉੱਥੋਂ ਸਪੋਰਟਸਮੈਨ ਬਣ। ਚਾਰੇ ਪੰਜਾਂ ਨੇ ਰਾਇ ਕੀਤੀ ਕਿ ਆਹ ਤਾਂ ਗੱਲ ਠੀਕ ਹੈ ਯਾਰ, ਨਾਲੇ ਘਰਦਿਆਂ ਦੇ ਪਾਸੇ, ਨਾਲੇ ਚੰਡੀਗੜ੍ਹ ਦੇ ਨਜ਼ਾਰੇ ਫਿਰ ਆਪਣੇ। ਤੇ ਮਾਪਿਆਂ ਨੇ ਵੀ ਕਿਹਾ, ਕੱਲਾ ਕੱਲਾ ਪੁੱਤ ਆ, ਚੱਲ ਕੋਈ ਨਾ ਯਾਰ, ਸ਼ਾਇਦ ਸਹੀ ਰਾਹ ਪੈ ਜਾਊਗਾ, ਦੁਨੀਆ 'ਚ ਵਿਚਰੇਗਾ, ਇਹਨੂੰ ਆਪੇ ਸਮਝ ਆ ਜਾਊ। ਐਡਮਿਸ਼ਨ ਦਵਾਤੀ ਚੰਡੀਗੜ੍ਹ ਦੇ ਕਿਸੇ ਕਾਲਜ। ਪਹਿਲਾਂ ਤਾਂ 10-15 ਦਿਨਾਂ ਬਾਅਦ ਘਰੇ ਆ ਜਾਂਦਾ ਸੀ, ਪਰ ਹੁਣ 2-2 ਮਹੀਨੇ ਨਹੀਂ ਘਰੇ ਆਉਂਦਾ ਸੀ। 3-3 ਮਹੀਨੇ ਲੰਘ ਗਏ, 4-4 ਮਹੀਨੇ ਲੰਘ ਗਏ, 5-5 ਮਹੀਨੇ ਲੰਘ ਗਏ ਸੀ। ਜਦੋਂ ਵੀ ਆਉਂਦਾ ਸੀ, ਬਸ ਉਹ ਪਿਓ ਤੋਂ ਪੈਸੇ ਮੰਗਣ ਆਉਂਦਾ ਸੀ। ਓ ਬਾਪੂ, ਓਏ ਆ ਗਿਆ ਕੰਜਰਾ, ਟਾਈਮ ਤੈਨੂੰ ਮਿਲ ਗਿਆ ਆਉਣ ਦਾ। ਓਏ, ਓਏ, ਆਹ ਕੀ ਹਾਲਤ ਬਣਾ ਲਈ ਏ ਪੁੱਤ ਤੂੰ? ਕੀ ਹੋ ਗਿਆ ਤੈਨੂੰ? ਕੀ ਗੱਲ ਹੋ ਗਈ? ਓ, ਕੁਛ ਨਹੀਂ ਬਾਪੂ।
ਬੈਕਗ੍ਰਾਉਂਡ ਹੈ, ਇਸ ਕਰਕੇ ਮੈਨੂੰ ਸੀਗਾ ਕਿ ਮੈਂ ਬੱਚਿਆਂ ਨੂੰ ਥੋੜ੍ਹੀ ਜਿਹੀ ਨੌਲੇਜ ਦੇ ਦਾਂ ਰਿਗਾਰਡਿੰਗ ਡਰੱਗਸ। ਮੈਂ ਪਿੱਛੇ ਜਿਹੇ ਜਿਹੜੇ ਤੁਹਾਡੇ ਮੁਕਾਬਲੇ ਹੋਏ, ਉਹਨਾਂ ਦੇ ਵੀਡੀਓਜ਼ ਦੇਖੇ ਸੀਗੇ ਐਂਡ ਜਿਹੜੀ ਪੇਂਟਿੰਗਸ ਬਣੀਆਂ ਸੀ, ਉਹ ਦੇਖੀਆਂ ਤੇ ਮੇਰੀ ਬਾਅਦ ਚੋਂ ਆਪਣਾ ਡਿਸਕਸ਼ਨ ਵੀ ਹੋਈ ਸੀਗੀ ਤੁਹਾਡੇ ਡਿਪਾਰਟਮੈਂਟ ਦੇ ਸਰਜਾਜ ਜੀ ਨਾਲ। ਤੇ ਉਹ ਤੋਂ ਮੈਨੂੰ ਥੋੜ੍ਹਾ ਜਿਹਾ ਇਹ ਲੱਗਾ ਕਿ ਬੱਚਿਆਂ ਨੂੰ ਸ਼ਾਇਦ ਡਰੱਗਸ ਦੇ ਬਾਰੇ ਪਤਾ ਤੇ ਹੈ, ਪਰ ਡਰੱਗਸ ਹੁੰਦੇ ਕੀ ਨੇ ਤੇ ਡਰੱਗਸ ਕਿਹੜੇ ਹੈ ਜਿਹੜੇ ਕਿਸ ਕਿਸ ਕਿਸਮ ਦੇ ਡਰੱਗਸ ਹੁੰਦੇ ਤੇ ਕਿਹੜੇ ਆਪਾਂ ਨੂੰ ਕਿਸ ਤਰ੍ਹਾਂ ਨਾਲ ਇਫੈਕਟ ਕਰਦੇ ਆ। ਇਸ ਕਰਕੇ ਮੈਂ ਇੱਕ ਇਹ PPT ਤਿਆਰ ਕਰਵਾਈ ਸੀ ਬੱਚਿਆਂ ਨੂੰ ਥੋੜ੍ਹੀ ਜਿਹੀ ਨੌਲੇਜ ਦੇਣ ਲਈ। ਜਿੰਨਾ ਡਰਾਮਾ ਪੇਸ਼ ਕੀਤਾ ਸੀਗਾ, ਉਹ ਕਾਫੀ ਐਂਟਰਟੇਨਿੰਗ ਸੀਗਾ। ਇਹ ਮੈਨੂੰ ਲੱਗਦਾ ਕਿ ਥੋੜ੍ਹਾ ਐਕੈਡੈਮਿਕ ਐਂਡ ਥੋੜ੍ਹਾ ਬੋਰਿੰਗ ਲੱਗੇਗਾ, ਬਟ I have tried ਕਿ ਇਹਦੇ ਵਿੱਚ ਥੋੜ੍ਹੀਆਂ ਪਿਕਚਰਸ ਤੁਹਾਨੂੰ ਉਸ ਤਰੀਕੇ ਨਾਲ ਦਿਖਾ ਦਿੱਤੀਆਂ ਜਾਣ ਤਾਂ ਕਿ ਤੁਸੀਂ ਬੋਰ ਨਾ ਹੋ। ਤੇ ਪਰ ਇਹ ਚੀਜ਼ਾਂ ਬੱਚਿਆਂ ਲਈ ਜਾਣਨਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਇਹ PPT ਤਿਆਰ ਕਰਵਾਈ ਸੀਗੀ ਕਿ ਬੱਚਿਆਂ ਨੂੰ ਪਤਾ ਚੱਲ ਜਾਏ ਕਿ ਐਕਚੁਅਲੀ ਡਰੱਗਸ ਹੁੰਦੇ ਕੀ ਹੈ। ਤੇ ਕੁਝ ਬੱਚੇ ਅਲਕੋਹਲ ਐਂਡ ਸਮੋਕਿੰਗ, ਪਰ ਜਿਹੜੇ ਬੱਚੇ ਛੋਟੇ ਹੈ, ਹਲੇ ਯੰਗ ਐਡਲਟਸ ਹੈ, ਐਡੋਲਸੈਂਟ ਹੈ, ਉਹਨਾਂ ਨੂੰ ਸ਼ਾਇਦ ਹਲੇ ਡਰੱਗਸ ਕੀ ਉਹ ਸਾਨੂੰ ਕਿਵੇਂ ਇਫੈਕਟ ਕਰੇਗਾ, ਉਹ ਨਹੀਂ ਪਤਾ। ਇਸ ਕਰਕੇ ਮੈਂ ਆਪਣਾ ਜਿਹੜੀ ਪ੍ਰੈਜੈਂਟੇਸ਼ਨ ਐਂਡ ਪੰਜਾਬੀ ਚ ਬਣਾਈ ਹੈ, ਕੰਸੀਡਰਿੰਗ ਕਿ ਸਾਡੇ ਜਿਹੜੇ ਬੱਚੇ ਹੈ ਉਹ ਪੰਜਾਬੀ ਸਾਰੇ ਸਮਝ ਲੈਣਗੇ, ਇਸ ਕਰਕੇ। ਮੇਨਲੀ ਤੁਸੀਂ ਕਹਿ ਸਕਦੇ ਹੋ ਕਿ ਇੱਕ ਤੇ ਕਾਫੀ ਸਾਰੀਆਂ ਕਲਾਸੀਫਿਕੇਸ਼ਨ ਹੈਗੀਆਂ। ਇੱਕ ਡਰੱਗਸ ਹੁੰਦੇ ਲੀਗਲ।
ਉਸ ਦੇ ਨਾਲ ਸੈਕੰਡ ਪ੍ਰਾਈਜ਼ ਸ਼ਗਨਪ੍ਰੀਤ ਕੌਰ, ਸਰਕਾਰੀ ਮਿਡਲ ਸਕੂਲ ਬੇਗੋਵਾਲ। ਉਸ ਦੇ ਨਾਲ ਥਰਡ ਪ੍ਰਾਈਜ਼ ਸੀ ਸੁਖਦੀਪ ਕੌਰ, ਸਰਕਾਰੀ ਹਾਈ ਸਕੂਲ ਕਲਿਆਣ।
ਮੈਡਲ ਤੇ ਨੋਟਬੁੱਕਸ ਦਾ ਸੈੱਟ ਦਿੱਤਾ ਜਾਣਾ ਹੈ।
ਨੇ ਸੈਕਿੰਡ ਦੀਕਸ਼ਾ ਕੁਮਾਰੀ। ਥਰਡ ਪੋਜੀਸ਼ਨ ਬੱਚੀ ਸ਼ਾਇਦ ਨਹੀਂ ਆਈ ਹੈ।
ਅੱਜ ਅਸੀਂ ਭਾਸ਼ਣ ਤੇ ਡਰਾਇੰਗ ਐਂਡ ਪੇਂਟਿੰਗ ਕੰਪੀਟੀਸ਼ਨ ਕਰਾਏ ਸੀਗੇ। ਇਹਦੇ ਵਿੱਚ ਸਕੂਲਾਂ ਨੂੰ ਇਨਵੀਟੇਸ਼ਨ ਦਿੱਤਾ ਹੋਇਆ ਸੀਗਾ ਤੇ ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਬੱਚਿਆਂ ਦੀ ਐਂਥੂਸੀਆਜ਼ਮ ਤੇ ਉਹਦੇ ਨਾਲ ਸਾਨੂੰ ਉਮੀਦ ਹੈ ਕਿ ਇਹਦਾ ਬਹੁਤ ਜ਼ਿਆਦਾ ਵਧੀਆ ਅਸਰ ਪਏਗਾ ਬੱਚਿਆਂ 'ਤੇ।
ਕੋਈ ਸੁਨੇਹਾ ਵੀ ਦਿੱਤਾ ਮੈਡਮ ਬੱਚਿਆਂ ਨੂੰ ਵੀ ਆਪਣੇ ਆਲੇ ਦੁਆਲੇ ਜਾਂ ਫਿਰ?
ਅਸੀਂ ਇਹੀ ਕਿਹਾ ਬੱਚਿਆਂ ਨੂੰ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਜਿਹੜੀ ਮਾੜੀ ਸੰਗਤ 'ਚ ਨਾ ਪੈਣ ਤੇ ਜੋ ਵੀ ਉਹਨਾਂ ਦੀ ਕੈਪੇਬਿਲਿਟੀ ਹੈਗੀ ਹੈ, ਉਹਦੇ ਵਿੱਚ ਐਕਸਲ ਕਰਨ ਦੀ ਕੋਸ਼ਿਸ਼ ਕਰਨ।
Thank you.